ਬੇਹੱਦ ਹੀ ਮੰਦਭਾਗੀ ਖਬਰ ਹੈ, ਮਾਪਿਆਂ ਦੇ ਇਕਲੌਤੇ ਪੁੱਤਰ ਦੀ ਦੁਬਈ ਦੇ ਵਿੱਚ ਮੌਤ ਹੋ ਗਈ ਹੈ। ਦੱਸਦੇ ਕਿ ਮ੍ਰਿਤਕ ਦੀ ਪਛਾਣ 35 ਸਾਲਾ ਨਵਜੋਤ ਸਿੰਘ ਔਜਲਾ ਵਜੋਂ ਹੋਈ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ 4 ਸਾਲ ਪਹਿਲਾਂ ਜੋ ਹੈ ਦੁਬਈ ਗਿਆ ਸੀਗਾ ਤੇ ਅਪ ਡਾਊਨ ਕਰਦਾ ਰਹਿੰਦਾ ਸੀ, ਯਾਨੀ ਕਿ ਕਦੇ ਜੋ ਹੈ ਭਾਰਤ ਦੇ ਵਿੱਚ ਰਹਿੰਦਾ ਸੀ, ਆ ਕੇ ਪੰਜਾਬ 'ਚ ਰਹਿੰਦਾ ਸੀਗਾ ਤੇ ਕੁਝ ਦਿਨਾਂ ਦੇ ਲਈ ਜੋ ਹੈ ਦੁਬਈ ਚਲਾ ਜਾਂਦਾ ਸੀ। ਲੇਕਿਨ ਹੁਣ ਜੋ ਹੈ ਇਸ ਵਾਰ ਉਹ ਜਦੋਂ ਦੁਬਈ ਗਿਆ ਤਾਂ ਮੁੜ ਵਾਪਸ ਘਰ ਨਹੀਂ ਆ ਸਕਿਆ। ਦੱਸ ਦਈਏ ਕਿ 35 ਸਾਲਾ ਨਵਜੋਤ ਸਿੰਘ ਔਜਲਾ ਦੀ ਦੁਬਈ ਦੇ ਵਿੱਚ ਜੋ ਹੈ ਮੌਤ ਹੋ ਗਈ ਹੈ। ਤਾਂ ਕਾਰਨ ਜੋ ਹੈ ਮੌਤ ਦਾ ਫਿਲਹਾਲ ਸਪਸ਼ਟ ਨਹੀਂ ਦੱਸਿਆ ਜਾ ਰਿਹਾ, ਲੇਕਿਨ ਪਿੰਡ ਵਾਸੀਆਂ ਨੇ ਇਹ ਕਿਹਾ ਹੈ ਕਿ ਦਿਲ ਦਾ ਦੌਰਾ ਪੈਣ ਕਰਕੇ ਜੋ ਹੈ ਨਵਜੋਤ ਸਿੰਘ ਦੀ ਮੌਤ ਦੁਬਈ ਦੇ ਵਿੱਚ ਹੋ ਗਈ ਹੈ। ਤਾਂ ਇਸ ਮਗਰੋਂ ਪਰਿਵਾਰ ਵੱਡੇ ਸਦਮੇ ਦੇ ਵਿੱਚ ਹੈ। ਪਰਿਵਾਰ ਦੇ ਵਿੱਚ ਦੱਸੇ ਕਿ ਇਸ ਵੇਲੇ ਵੱਡਾ ਝਟਕਾ ਉਹਨਾਂ ਨੂੰ ਲੱਗਿਆ ਹੈ। ਦਰਅਸਲ ਨਵਜੋਤ ਸਿੰਘ ਔਜਲਾ ਆਪਣੇ ਪਿੱਛੇ ਆਪਣੇ ਬਜ਼ੁਰਗ ਮਾਪਿਓ ਤੇ ਪਤਨੀ ਤੇ ਇੱਕ ਮਾਸੂਮ ਪੁੱਤ ਨੂੰ ਛੱਡ ਗਿਆ ਹੈ। ਤਾਂ ਹੁਣ ਇਸ ਨੌਜਵਾਨ ਦੀ ਦੁਬਈ ਦੇ ਵਿੱਚ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਦੱਸੇ ਕਿ ਪਰਿਵਾਰ ਦੇ ਵਿੱਚ ਮਾਤਮ ਛਾ ਚੁੱਕਿਆ ਹੈ। ਦਰਅਸਲ ਖੰਨਾ ਦੇ ਪਿੰਡ ਮਾਜਰੀ ਰਸੂਲੜਾ ਦਾ ਇਹ ਨੌਜਵਾਨ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਪਰਿਵਾਰ ਦੀ ਭਲਾਈ ਦੇ ਲਈ ਦੁਬਈ ਜਾਂਦਾ ਸੀਗਾ ਤੇ ਕੁਝ ਮਹੀਨੇ ਪਹਿਲਾਂ ਹੀ ਹੁਣ ਘਰ ਆਪਣੇ ਆਇਆ ਹੋਇਆ ਸੀਗਾ, ਤਾਂ ਕੁਝ ਮਹੀਨੇ ਪਹਿਲਾਂ ਹੀ ਇਹ ਵਾਪਸ ਦੁਬਈ ਚਲਾ ਗਿਆ, ਲੇਕਿਨ ਉਸ ਦਾ ਹੁਣ ਇੱਥੇ ਵਾਪਸ ਆਣਾ ਨਹੀਂ ਹੋਇਆ, ਉਸ ਦੀ ਮੌਤ ਹੋ ਗਈ। ਇਹ ਵੀ ਜਾਣਕਾਰੀ ਜਿਹੜੀ ਪਿੰਡ ਵਾਸੀਆਂ ਨੇ ਦਿੱਤੀ ਹੈ ਕਿ ਉਸਨੇ ਅੱਜ ਹੀ 28 ਅਕਤੂਬਰ ਨੂੰ ਹੀ ਘਰ ਵਾਪਸ ਆਉਣਾ ਸੀਗਾ ਦੁਬਈ ਤੋਂ, ਲੇਕਿਨ ਐਸਾ ਦਿਨ ਚੜਿਆ, ਕਾਲਾ ਦਿਨ ਪਰਿਵਾਰ ਦੇ ਲਈ ਚੜਿਆ ਕਿ ਉਹਨਾਂ ਦੇ ਨੌਜਵਾਨ ਮੁੰਡਾ ਜੋ ਹੈ ਉਹ ਦੁਬਈ ਤੋਂ ਵਾਪਸ ਘਰ ਹੀ ਨਹੀਂ ਪਰਤ ਸਕਿਆ। ਸੋ ਬੇਹੱਦ ਹੀ ਮੰਦਭਾਗੀ ਖਬਰ ਹੈ, ਪੰਜਾਬੀ ਮੁੰਡੇ ਦੀ ਜੋ ਹੈ ਮੌਤ ਹੋਈ ਹੈ। ਦੁਬਈ ਦੇ ਵਿੱਚ ਉਹ ਕੰਮ ਕਰਦਾ ਸੀਗਾ, ਘਰ ਆਂਦਾ ਜਾਂਦਾ ਰਹਿੰਦਾ ਸੀ, ਲੇਕਿਨ ਇਸ ਵਾਰ ਜੋ ਹੈ ਉਹ ਆਪਣੇ ਪਰਿਵਾਰ ਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਗਿਆ। ਸੋ ਇਹ ਬੇਹੱਦ ਹੀ ਮੰਦਭਾਗੀ ਖਬਰ ਦੁਬਈ ਤੋਂ ਦੱਸੇ ਕਿ ਸਾਹਮਣੇ ਆਈ ਹੈ। ਦੁਬਈ ਦੇ ਵਿੱਚ 35 ਸਾਲਾ ਨਵਜੋਤ ਸਿੰਘ ਔਜਲਾ ਦੀ ਮੌਤ ਹੋ ਗਈ, ਤਾਂ ਪਰਿਵਾਰ ਦਾ ਇਕਲੌਤਾ ਪੁੱਤਰ ਸੀਗਾ ਨਵਜੋਤ ਸਿੰਘ, ਜੋ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਪਰਿਵਾਰ ਦੇ ਵਿੱਚ ਇਸ ਵੇਲੇ ਵੱਡਾ ਝਟਕਾ ਉਹਨਾਂ ਨੂੰ ਲੱਗਿਆ ਹੈ। ਪਿੱਛੇ ਦੱਸੇ ਕਿ ਇੱਕ ਮਾਸੂਮ ਪੁੱਤ ਜੋ ਹੈ ਨਵਜੋਤ ਸਿੰਘ ਛੱਡ ਗਿਆ ਤੇ ਨਾਲ ਹੀ ਨਾਲ ਬਜ਼ੁਰਗ ਮਾਪਿਓ ਨੇ, ਉਸ ਦੇ ਪਤਨੀ ਹੈ। ਸੋ ਪਰਿਵਾਰ ਨੂੰ ਦੱਸੇ ਕਿ ਕਾਫੀ ਡੂੰਘਾ ਸਦਮਾ ਇਹ ਲੱਗਿਆ ਹੈ। ਪਿੰਡ ਵਾਸੀਆਂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਸਾਡੇ ਘਰਾਂ 'ਚ ਸੀਗਾ ਜੀ, ਇਹਨਾਂ ਨੂੰ ਗਏ ਨੂੰ 2 ਮਹੀਨੇ ਹੋਏ ਸੀਗੇ ਅਜੇ।
ਪਿੱਛੋਂ ਕਿੰਨਾ ਟਾਈਮ ਹੋ ਗਿਆ ਗਏ ਨੂੰ ਇਹਨਾਂ ਨੂੰ?
ਇਹ 4-5 ਸਾਲ ਤੋਂ ਜਾ ਰਿਹਾ ਸੀਗਾ ਜੀ, ਉੱਥੇ ਮਿਲ ਕੇ ਜਾਂਦਾ ਸੀਗਾ, ਹੁਣ 2 ਮਹੀਨੇ ਹੋਏ ਸੀਗੇ ਇਹਨੂੰ ਗਏ ਨੂੰ।
ਕਿਹੜੀ ਜਗ੍ਹਾ ਗਏ ਸੀ?
ਇਹ ਦੁਬਈ ਗਏ ਹੋਏ ਸੀਗੇ ਜੀ।
ਕੀ ਨਾਮ ਸੀ ਵਾਪਸ ਇਹਨਾਂ ਨੂੰ?
ਇਹਦਾ ਨਾਮ ਨਵਜੋਤ ਸਿੰਘ ਸੀਗਾ ਜੀ।
ਔਰ ਵਾਪਸ ਕਦੋਂ ਆਉਣਾ ਸੀ ਇਹਨਾਂ ਨੂੰ?
ਇਹਨਾਂ ਨੇ ਵਾਪਸ ਹੁਣੇ ਆਉਣਾ ਸੀਗਾ ਥੋੜੇ ਦਿਨਾਂ ਤੱਕ।
ਅੱਛਾ, ਤੇ ਕਿਸ ਤਰ੍ਹਾਂ ਲੱਗਦਾ ਪਰਿਵਾਰ ਦਾ ਪਿੱਛੋਂ ਜਿਹੜਾ ਹੈਗਾ ਆ, ਪਰਿਵਾਰ ਤੋਂ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੈਗਾ?
ਹਾਂਜੀ। ਦੇਖੋ ਜੀ, ਬਹੁਤ ਮਾੜਾ ਹੋਇਆ, ਕੱਲਾ ਕੱਲਾ ਸੀਗਾ ਜੀ ਮੁੰਡਾ, ਬਹੁਤ ਦੁੱਖ ਦੀ ਗੱਲ ਹੈ ਜੀ, ਬਹੁਤ ਮਾੜਾ ਹੋਇਆ ਤੇ ਬਾਕੀ ਪਰਮਾਤਮਾ ਭਾਣਾ ਮੰਨਣ ਦਾ ਮਨ ਬਖਸ਼ੇ ਪਰਿਵਾਰ ਨੂੰ।
ਦੋ ਭੈਣਾਂ ਨੇ।
ਕੀ ਪਰਿਵਾਰ 'ਚ ਕੌਣ ਕੌਣ ਸੀ?
ਤੇ ਪਰਿਵਾਰ ਦੇ ਵਿੱਚ ਇਹਨਾਂ ਦੀ ਵਾਈਫ ਆ ਇੱਕ ਤੇ ਬੇਟਾ ਛੋਟਾ ਜਿਹਾ ਜੀ ਇੱਕ ਤੇ ਮਾਤਾ ਇਹਨਾਂ ਦੀ, ਇਹਨਾਂ ਦੇ ਫਾਦਰ ਨੇ।
ਕਿੱਥੇ ਵਿਆਹ ਹੋਇਆ ਸੀ ਇਹ?
ਇਹ ਆਪਣੇ ਬਗਲੀ ਰਹੇ ਹੋਇਆ ਸੀਗਾ ਜੀ।
ਦੁਬਈ ਵਿਆਹ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਤੇ ਮੈਰਿਜ ਹੋ ਗਈ 5 6 7 ਸਾਲ ਹੋ ਗਏ ਜੀ।
ਤੇ ਬਾਈ ਪਹਿਲਾਂ ਨਹੀਂ ਗਈ ਆ ਬਾਹਰ ਜਾਂ ਇੱਥੇ ਹੀ ਸੀ?
ਨਹੀਂ, ਉਹ ਇੱਧਰ ਹੀ ਨੇ ਜੀ।
ਇੱਧਰ ਹੀ ਸੀ।
ਹਾਂਜੀ।
ਤੇ ਕੀ ਕਾਰੋਬਾਰ ਕੀ ਸੀ ਇਹਨਾਂ ਦਾ?
ਉਹ ਕਾਰੋਬਾਰ ਇਹਨਾਂ ਦਾ ਜੀ ਖੇਤੀਬਾੜੀ ਦਾ ਹੀ ਹੈ ਜੀ।
ਕਿੰਨੀ ਕੁ ਜ਼ਮੀਨ ਜਮੀਨ ਹੈਗੀ ਹੈ?
ਜ਼ਮੀਨ ਤਾਂ ਬਸ ਜੀ ਹੈਗੀ ਆ, ਗੁਜ਼ਾਰੇ ਜੋਗੀ ਹੈਗੀ ਆ ਜੀ।
ਤੇ ਜਿਹੜਾ ਲੱਗਦਾ ਕਿ ਪਰਿਵਾਰ ਦਾ ਇੱਕੋ ਸਦੱਸਿਆ ਸੀ ਜਿਹੜਾ ਕਮਾਉਣ ਵਾਲਾ ਸੀ ਉਹ ਦੁਨੀਆ ਤੋਂ ਚਲਾ।
ਹਾਂ, ਬਹੁਤ ਮਾੜਾ ਹੋਇਆ ਜੀ। ਇੱਕਣ ਪਰਮਾਤਮਾ ਕਿਸੇ ਨੂੰ ਨਾ ਕਰੇ, ਬਹੁਤ ਮਾੜੀ ਗੱਲ ਆ ਜੀ, ਬਹੁਤ ਮਾੜਾ ਹੋਇਆ ਜੀ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜਿਵੇਂ ਅੱਜ
ਸਰਕਾਰਾਂ ਨੂੰ ਅਸੀਂ ਇਹੀ ਕਹਿਣਾ ਵੀ ਜੇ ਸਾਡੇ ਇੱਧਰ ਰੁਜ਼ਗਾਰ ਮਿਲੇ, ਸਾਡੇ ਨੌਜਵਾਨ ਬਾਹਰ ਨਾ ਜਾਣ। ਬਹੁਤ ਹਾਦਸੇ ਹੀ ਸੁਣਦੇ ਹਾਂ, ਬਹੁਤ ਖਬਰਾਂ ਆਉਂਦੀਆਂ ਨੇ ਵੀ ਨੌਜਵਾਨ ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ ਉੱਧਰ ਬਾਹਰ। ਬਹੁਤ ਹਾਦਸੇ ਹੁੰਦੇ ਨੇ, ਉੱਧਰ ਕੋਈ ਜ਼ਿੰਮੇਵਾਰ ਨਹੀਂ ਹੈਗਾ। ਸਾਡੇ ਨੌਜਵਾਨ ਉੱਧਰ ਰੋਲ ਰਹੇ ਨੇ ਬਾਹਰ ਜਾ ਕੇ। ਜੇ ਸਾਡੀਆਂ ਸਰਕਾਰਾਂ ਵਾਲੇ ਰੁਜ਼ਗਾਰ ਦੇਣ ਤੇ ਸਾਡੇ ਨੌਜਵਾਨ ਉੱਧਰ ਬਾਹਰ ਨਾ ਜਾਣ ਸਕਣ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀਆਂ ਸਰਕਾਰਾਂ ਰੁਜ਼ਗਾਰ ਦੇਣ ਉੱਧਰ ਜੀ ਸਾਨੂੰ।
ਤੇ ਕੀ ਲੱਗਦਾ ਕਿ ਜੀ ਜਿਹੜੀ ਇਹ ਹੈਗੀ ਹੈ ਇੱਥੇ ਪਾਰਟੀ ਸੀ ਜਿਹੜਾ ਵਾ ਪਿੰਡ ਚ ਲਿਆ ਜਾਵੇ ਸਰਕਾਰਾਂ ਨੂੰ?
ਹਾਂਜੀ ਹਾਂ ਸਰ ਜੀ, ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲ ਵੀ ਉਹਦੀ ਜਿਹੜੀ ਦੇਹ ਆ ਵੀ ਉਹ ਉਹਦੇ ਉੱਪਰ ਲਿਆਂਦੀ ਜਾਵੇ, ਕਿਉਂਕਿ ਉਹਦੀਆਂ ਜਿਹੜੀਆਂ ਰਸਮਾਂ ਨੇ ਪਰਿਵਾਰ ਕਰ ਸਕੇ।
ਗਿਆ ਸੀਗਾ ਦੁਬਈ ਤੋਂ ਗਾਹਾਂ ਗਿਆ ਸੀਗਾ ਜੀ, ਤੇ 28 ਤਰੀਕ ਨੂੰ ਉਹਨੇ ਆਉਣਾ ਸੀਗਾ ਤੇ ਉੱਥੇ ਅਚਾਨਕ ਕੱਲ ਸਾਨੂੰ 5:30 ਵਜੇ ਪਤਾ ਲੱਗਿਆ ਵੀ ਅਟੈਕ ਹੋ ਗਿਆ ਇਹਨਾਂ ਨੂੰ।
ਕੀ ਨਾਂ ਕੀ ਸੀ ਮੁੰਡੇ ਦਾ?
ਮਨਜੋਤ ਸੀਗਾ।
ਕਿੰਨੀ ਕੁ ਉਮਰ ਹੋਣੀ ਹੈ?
ਉਮਰ ਤਕਰੀਬਨ ਜੀ 25 26 ਸਾਲ ਦੀ ਸੀਗੀ।
ਕਿੰਨੇ ਭੈਣ ਭਾਈ ਨੇ ਜੀ ਇਹ?
ਇਹ ਦੋ ਸਿਸਟਰ ਨੇ ਇਹਦੀਆਂ ਭੈਣਾਂ ਤੇ ਛੋਟਾ ਭਰਾ ਸੀਗਾ।
ਅੱਛਾ ਜੀ।
ਤੇ ਕਿੰਨਾ ਟਾਈਮ ਹੋ ਗਿਆ ਗਏ ਨੂੰ ਇਹਨਾਂ ਨੂੰ ਉੱਥੇ?
ਇਹ ਜਾਂਦਾ ਤਾਂ ਕਾਫੀ ਚਿਰ ਹੋ ਗਿਆ ਜਾਂਦੇ ਨੂੰ ਜੀ, ਹੁਣ ਥੋੜਾ ਚਿਰ ਤੋਂ ਹੀ ਗਿਆ ਸੀਗਾ ਜੀ ਤੇ 28 ਤਰੀਕ ਨੂੰ ਉਹਨੇ ਆਉਣਾ ਸੀਗਾ।
ਮੈਰਿਡ ਸੀ ਇਹ?
ਮੈਰਿਡ ਸੀਗਾ ਤੇ ਇੱਕ ਬੱਚਾ ਇਹਦੇ 6 ਸਾਲ ਦਾ।
ਤੇ ਫੈਮਿਲੀ ਦੇ ਵਿੱਚੋਂ ਕਿਸ ਤਰ੍ਹਾਂ ਸੀ, ਕਾਰੋਬਾਰ ਕੀ ਸੀ ਫੈਮਿਲੀ?
ਕਾਰੋਬਾਰ ਇਹਦੇ ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਆ ਜੀ, ਨਾਲ ਪਸ਼ੂ ਪਾਲਕ ਦਾ ਕੰਮ ਕਰਦੇ ਆ।
ਤੇ ਗਰੀਬੀ ਤੋਂ ਤੰਗ ਹੋ ਕੇ ਗਿਆ ਸੀ ਬਾਹਰ?
ਨਾ ਨਾ, ਗਰੀਬੀ ਦਾ ਸੀਗਾ, ਵੈਸੇ ਹੀ ਪਹਿਲਾਂ ਤੋਂ ਕੰਮ ਕਰਦਾ ਸੀ ਉੱਥੇ ਹੀ।
ਅੱਛਾ।
ਗਰੀਬੀ ਦਾ ਤੁਹਾਨੂੰ ਪਤਾ ਕੰਮ ਕਾਰ ਹੈ ਨਹੀਂ ਉਰੇ ਹੁਣ, ਬਾਹਰ ਤਾਂ ਕਰਕੇ ਜਾਂਦਾ ਬੰਦਾ।
ਤੇ ਕਿੰਨੇ ਟਾਈਮ ਹੋ ਗਿਆ ਇਹਦੇ ਵਿਆਹ ਹੋਏ ਨੂੰ, ਕਿੰਨਾ ਟਾਈਮ?
ਵਿਆਹ ਨੂੰ ਇਹਨੂੰ ਗੱਲ ਵੀ 7 ਸਾਲ ਹੋ ਗਏ, 7-8 ਸਾਲ।
ਭੈਣਾਂ ਵਿਆਹੀਆਂ ਹੋਈਆਂ ਨੇ?
ਭੈਣਾਂ ਵੱਡੀਆਂ ਵਿਆਹੀਆਂ ਨੇ, ਬਾਹਰ ਨੇ ਜੀ ਉਹ ਵੀ।
ਤੇ ਹੁਣ ਪਰਿਵਾਰ ਦੇ ਵਿੱਚ ਜਿਹੜਾ ਮਤਲਬ ਕਿ ਇਹ ਬੋਡੀ ਬੂਡੀ ਲਿਆਉਣ ਨੂੰ ਉਹਨਾਂ ਨੇ ਗੁਹਾਰ ਲਗਾਈ ਹੈ ਕਿਤੇ?
ਦੇਖੋ ਜੀ, ਹੁਣ ਕਰ ਰਹੇ ਆ, ਅਜੇ ਸਿਸਟਰ ਇਹਦੀ ਆਊਗੀ ਉੱਥੋਂ ਬਾਹਰੋਂ, ਉੱਥੇ ਪਹੁੰਚੂਗੀ।
ਕਿਹੜੀ ਜਗ੍ਹਾ ਸਿਸਟਰ ਦੀ?
ਸਿਸਟਰ ਇਹਦੀ ਕੈਨੇਡਾ ਜੀ।
ਉਹ ਵੀ ਆਊਗੇ।
ਹਾਂ, ਉਹ ਉੱਥੇ ਪਹੁੰਚੂਗੀ, ਬਾਕੀ ਉਹ ਕਾਰਵਾਈ ਜਾ ਕੇ ਕਰਨਗੇ ਇਹ।
ਤੇ ਤੁਸੀਂ ਕੀ ਮੰਗ ਕਰਦੇ ਹੋ ਇਹ ਬੋਡੀ ਲਿਆਉਣ?
ਮੰਗ ਇਹੀ ਕਰਦੇ ਆ ਵੀ ਬਾਹਰ ਜਾਂਦਾ ਬੱਚਾ ਤੇ ਉਰੇ ਰੁਜ਼ਗਾਰ ਹੋਵੇ, ਬਾਹਰ ਕਿਉਂ ਜਾਵੇ? ਹੁਣ ਆਹ ਭਾਣਾ ਵਰਤਿਆ, ਕੱਲ੍ਹ ਨੂੰ ਹੋਰ ਨਾ ਹੀ ਵਰਤ ਸਕਦਾ ਏਦਾਂ। ਕਿੰਨਾ ਹੈਰਾਨ ਵਾਲਾ ਕੰਮ ਆ ਆਹ।
ਤੇ ਇਕੱਲੇ ਬੇਟਾ ਸੀ ਇਹਨਾਂ ਦਾ?
ਇਕੱਲਾ ਹੀ ਬੇਟਾ ਸੀਗਾ ਜੀ, ਮੁੰਡਾ ਬਹੁਤ ਸਾਊ ਸੀਗਾ।